ਖਾਣਾ ਖਾਂਦੇ ਸੀਗੇ, ਜਿੱਦਾਂ ਚੱਲਦੇ ਸੀਗੇ ਨਾ, ਸੀਗਾ ਸ਼ਾਇਦ ਪਟਾਕੇ ਚੱਲਦੇ ਪਏ ਆ, ਕੋਈ ਨਗਰ ਕੀਰਤਨ ਜਾਂ ਵਗੈਰਾ ਲੰਘ ਰਿਹਾ। ਜਦੋਂ ਅਸੀਂ ਦੇਖਣ ਲੱਗੇ, ਸਾਰੇ ਬੰਦੇ ਇੱਧਰ ਉੱਧਰ ਨੱਠ ਗਏ, ਅਸੀਂ ਫਟਾਫਟ ਪਿੱਛੇ ਨੱਠ ਗਏ।
ਤਾਂ ਭਾਈ ਪਤਾ ਨਹੀਂ ਗੋਲੀਆਂ ਚੱਲਦੀਆਂ ਪਈਆਂ ਇੱਥੇ, ਅਸੀਂ ਅੰਦਰ ਵੜ ਗਏ ਸੀਗੇ।
ਕਿੰਨੀਆਂ ਡਰ ਕੇ ਅੰਦਰ ਵੜ ਗਏ? ਡਰ ਕੇ ਕਿੰਨੀਆਂ ਗੋਲੀਆਂ ਅੰਦਾਜ਼ਾ ਤਾੜ ਹੋ ਗਈ?
ਪਤਾ ਨਹੀਂ ਭਾਈ ਯਾਰ, ਅਸੀਂ ਜਦ ਤੱਕ ਬਾਹਰ ਨਿਕਲੇ ਜਦ ਤੱਕ ਚਾਰਾ ਕੁਝ ਹੋ ਚੁੱਕਾ ਸੀਗਾ ਇੱਥੋਂ।
ਭੱਜਣਾ ਹੀ ਪੈਣਾ ਭਾਜੀ।
ਡਰ ਕੇ ਡਰ ਕੇ ਦੌੜੇ?
ਡਰ ਕੇ ਦੌੜਨਾ ਪੈਣਾ ਭਾਜੀ, ਜਦ ਦਹਿਸ਼ਤ ਇੰਨੀ ਹੋਵੇ, ਅੱਜ ਬੇਦਰਦੀ ਨਾਲ ਅਗਲੇ ਗੋਲੀਆਂ।
ਉਹਨੇ ਗੱਡੀਆਂ ਹੀ ਸੀਗੀਆਂ ਜੀ, ਇੱਕ ਗੱਡੀ ਚੋਂ ਦੂਸਰੀ ਗੱਡੀ 'ਚ ਗੋਲੀਆਂ ਚੱਲਦੀਆਂ ਸੀਗੀਆਂ। ਇੱਥੇ ਰਸ਼ ਪੈ ਗਿਆ, ਫਿਰ ਉੱਤਰ ਕੇ ਮਾਰੀਆਂ ਉਹਨਾਂ ਨੇ।
ਆਹ ਦੇਖੋ ਜੀ, ਤਾਜ਼ਾ ਤਾਜ਼ਾ ਬੰਗਿਆਂ 'ਚ ਗੋਲੀ ਚੱਲ ਗਈ ਆ ਹੁਣੇ।
ਸੋ ਅਸੀਂ ਨਵਾਂ ਸ਼ਹਿਰ ਤੋਂ ਫਗਵਾੜਾ ਜਿਹੜਾ ਬੱਸ ਅੱਡਾ ਹੈ ਬੰਗਿਆਂ ਦਾ, ਉੱਥੇ ਖੜੇ ਆ ਤੇ ਤਸਵੀਰਾਂ ਦੇਖ ਸਕਦੇ ਹੋ। ਇਹ ਕੱਚ ਦੇ ਨਿਸ਼ਾਨ ਜਿਹੜੇ ਇੱਥੇ ਗੋਲੀਆਂ ਜਿਹੜੀਆਂ ਚੱਲੀਆਂ ਤਾਬੜਤੋੜ, ਪੱਚੀ ਵੀਹ ਪੱਚੀ ਗੋਲੀਆਂ ਜਿਹੜੀਆਂ ਚੱਲੀਆਂ, ਜਿਹੜੀ ਸਕਾਰਪੀਓ ਤੇ ਗੋਲੀਆਂ ਚਲਾਈਆਂ ਗਈਆਂ, ਜਿਹੜੇ ਆਈ ਟਵੰਟੀ ਕਾਰ ਦੇ ਵਿੱਚ ਬੰਦੇ ਆਏ ਆ, ਉਹਨਾਂ ਨੇ ਇਸ ਥਾਂ ਦੇ ਉੱਤੇ ਬੜਾ ਰੱਛ ਜਿਹੜਾ ਬੜਾ ਕਹਿੰਦੇ ਇੱਥੇ ਕਰਾਊਡ ਸੀ ਉਸ ਵੇਲੇ, ਤਿੰਨ ਸਵਾ ਤਿੰਨ ਦੀ ਗੱਲ ਹੈ ਕਿ ਇੱਥੇ ਰਸ਼ ਵੀ ਬਹੁਤ ਸੀ। ਫਿਲਹਾਲ ਜਿਹੜਾ ਕਿ ਇਹਨਾਂ ਦੋਨਾਂ ਦੇ ਵਿੱਚ ਜਿਹੜੀ ਫਾਇਰਿੰਗ ਹੋਈ ਆ, ਉਹ ਗੋਲੀਆਂ ਦੇ ਨਿਸ਼ਾਨ ਦੇ ਨਾਲ ਜਿਹੜਾ ਸ਼ੀਸ਼ਾ ਟੁੱਟ ਕੇ ਉਹ ਕੱਚ ਜਿਹੜਾ ਖਿਲਰਿਆ, ਔਰ ਜਾਣਕਾਰੀ ਜਿਹੜੀ ਸੂਤਰਾਂ ਤੋਂ ਮਿਲੀ ਹੈ ਕਿ ਇੱਕ ਦੀ ਜਿਹੜੀ ਮੌਤ ਹੋ ਚੁੱਕੀ ਹੈ। ਸੋ ਬੜਾ ਤੇ ਦੂਜਾ ਜਿਹੜਾ ਜ਼ਖਮੀ ਹੈ, ਬਾਕੀ ਦੇ ਨਾਲ ਦੇ ਜਿਹੜੇ ਉਹ ਵੀ ਜ਼ਖਮੀ ਹੈ ਤੇ ਬਾਕੀਆਂ ਜਿਹੜਾ ਸਾਰਿਆਂ ਨੂੰ ਜਿਹੜਾ ਡੀਐਮਸੀ ਹਸਪਤਾਲ ਜਿਹੜਾ ਦਾਖਲ ਕਰਾਇਆ ਗਿਆ। ਪੁਲਿਸ ਜਿਹੜੀ ਹੈ ਜਾਂਚ ਵਿੱਚ ਡਿਊਟੀ ਹੋਈ ਹੈ। ਇੱਥੇ ਕੈਮਰਾ, ਸੀਸੀਟੀਵੀ ਕੈਮਰਾ ਲੱਗਾ ਆ, ਬਿਲਕੁਲ ਥਾਣਾ ਸੌ ਗਜ ਦੂਰ ਤੇ ਆ ਔਰ ਉੱਥੇ ਡੀਐਸਪੀ ਜਿਹੜਾ ਆ ਆਫਿਸ ਹੈ। ਸੋ ਮੌਕੇ ਤੇ ਜਿਹੜੇ ਆ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਉਹ ਵੀ ਪਹੁੰਚੇ ਹੋਏ ਨੇ, ਜਾਂਚ ਚੱਲ ਰਹੀ ਹੈ। ਸੋ ਤਸਵੀਰਾਂ ਤੁਹਾਨੂੰ ਮੈਂ ਉਸ ਜਗ੍ਹਾ ਦਿਖਾ ਰਿਹਾ ਜਿੱਥੇ ਕਿ ਫਾਇਰਿੰਗ ਹੋਈ ਹੈ, ਜਿੱਥੇ ਕਿ ਦੋ ਕਾਰ ਸਵਾਰ ਜਿਹੜੇ ਕਿ ਇੱਕ ਆਈ ਟਵੰਟੀ ਵਿੱਚ ਆਏ ਤੇ ਉਹਨਾਂ ਨੇ ਸਕਾਰਪੀਓ ਨੂੰ ਘੇਰ ਕੇ ਉਹਦੀ ਫਾਇਰਿੰਗ ਕੀਤੀ ਔਰ ਸਕਾਰਪੀਓ ਦੇ ਵਿੱਚ ਜਿਹੜੇ ਪੰਜ ਬੰਦੇ ਸੀ ਉਹਨਾਂ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕੀਤਾ, ਜਿਨ੍ਹਾਂ ਵਿੱਚੋਂ ਇੱਕ ਦੀ ਮੌਤ ਹੋ ਗਈ ਆ ਤੇ ਦੂਜਾ ਜਿਹੜਾ ਉਹ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੈ ਤੇ ਬਾਕੀਆਂ ਦੀ ਹਾਲਤ ਵੀ ਜਿਹੜੀ ਆ ਨਾਜ਼ੁਕ ਦੱਸੀ ਜਾ ਰਹੀ ਆ। ਪਤਾ ਲੱਗਾ ਕੀ ਗੱਲ ਹੋਈ ਆ?
ਸਰ ਜੀ, ਅਸੀਂ ਖਾਣਾ ਹੀ ਖਾਣਾ ਇੱਥੇ
ਸਾਰੇ ਹੀ
ਅਸੀਂ ਖਾਣਾ ਖਾਂਦੇ ਸੀਗੇ, ਜਿੱਦਾਂ ਚੱਲਦੇ ਸੀਗੇ ਨਾ, ਸੀਗਾ ਸ਼ਾਇਦ ਪਟਾਕੇ ਚੱਲਦੇ ਪਏ ਆ, ਕੋਈ ਨਗਰ ਕੀਰਤਨ ਜਾਂ ਵਗੈਰਾ ਲੰਘ ਰਿਹਾ। ਜਦੋਂ ਅਸੀਂ ਦੇਖਣ ਲੱਗੇ, ਸਾਰੇ ਬੰਦੇ ਇੱਧਰ ਉੱਧਰ ਨੱਠ ਗਏ, ਅਸੀਂ ਫਟਾਫਟ ਪਿੱਛੇ ਨੱਠ ਗਏ।
ਅੱਛਾ, ਕਿੱਧਰੋਂ ਕਿੱਧਰੋਂ ਕਾਰ ਆਈ ਹੈ ਜਿਹੜੀ ਕੋਈ ਆਈ ਟਵੰਟੀ?
ਇਹ ਚੱਕਰ ਹੋਇਆ। ਕਾਰ ਦਾ ਨਹੀਂ ਪਤਾ ਜੀ ਆਪਾਂ ਨੂੰ ਕਿੱਧਰੋਂ ਆਈ, ਆਪਾਂ ਖਾਣਾ ਖਾਣਾ ਖਾਂਦੇ ਸੀ।
ਉਸ ਵੇਲੇ
ਉਸ ਵੇਲੇ ਪਰਲੇ ਪਾਸੇ ਜਾਮ ਸੀਗਾ, ਰੋਡ ਖਾਲੀ ਸੀਗਾ ਜੀ, ਮੋਰੇ ਖੜੀ ਸੀ ਬੱਸ ਸਾਡੇ।
ਤੇ ਸਕਾਰਪੀਓ ਘੇਰ ਕੇ ਇੱਥੇ ਫਾਇਰਿੰਗ ਕੀਤੀ ਹੈ?
ਹਾਂਜੀ, ਸਕੋਰਪੀਓ ਘੇਰ ਕੇ ਫਾਇਰਿੰਗ ਹੋਈ ਹੈ।
ਗੱਡੀ 'ਚ ਪਤਾ ਕੁਛ?
ਇਹ ਨਹੀਂ, ਗੱਡੀ ਬੰਦਿਆਂ ਦਾ ਬਾਰੇ ਨਹੀਂ ਪਤਾ ਲੱਗਾ ਆਪਾਂ ਨੂੰ।
ਕੱਢੇ ਕਿਹਨਾਂ ਨੇ ਕੱਢੇ? ਲੋਕਾਂ ਨੇ ਕੱਢੇ?
ਕੱਢੇ ਯਾਨੀ ਕਿ ਲੋਕਾਂ ਨੇ, ਆਮ ਜਨਤਾ ਜਿਹੜੀ ਜਿੱਦਾਂ ਉਹ ਚਲੇ ਗਏ ਮਾਰ ਮੂਰ ਕੇ, ਆਮ ਜਨਤਾ ਨੇ ਕੱਢੇ ਯਾਨੀ ਕਿ।
ਕਿੰਨੀ ਦੇਰ ਬਾਅਦ ਆ ਗਈ ਜੀ?
ਪੁਲਿਸ ਆ ਗਈ ਸੀ ਮੇਰੇ ਖਿਆਲ, ਇੱਕ ਬੰਦਾ ਤਾਂ ਪਹਿਲਾਂ ਹੀ ਆ ਗਿਆ ਸੀਗਾ, ਜਦੋਂ ਚਲੇ ਗਏ ਉਦੋਂ ਆਈ ਜਾਣੀ ਕਿ ਪੁਲਿਸ। ਹਾਂਜੀ।
ਉਸ ਤੋਂ ਬਾਅਦ ਭਾਈ ਪਤਾ ਨਹੀਂ ਗੋਲੀਆਂ ਚੱਲਦੀਆਂ ਪਈਆਂ ਇੱਥੇ, ਅਸੀਂ ਅੰਦਰ ਵੜ ਗਏ ਸੀਗੇ।
ਕਿੰਨੀਆਂ ਡਰ ਕੇ ਅੰਦਰ ਵੜ ਗਏ? ਡਰ ਕੇ ਕਿੰਨੀਆਂ ਗੋਲੀਆਂ ਅੰਦਾਜ਼ਾ ਤਾੜ ਹੋ ਗਈ?
ਪਤਾ ਨਹੀਂ ਭਾਈ ਯਾਰ, ਅਸੀਂ ਜਦ ਤੱਕ ਬਾਹਰ ਨਿਕਲੇ ਜਦ ਤੱਕ ਚਾਰਾ ਕੁਝ ਹੋ ਚੁੱਕਾ ਸੀਗਾ ਇੱਥੋਂ।
ਮਤਲਬ ਡਰ ਕਰਕੇ? ਡਰ
ਹਾਂਜੀ।
ਡਰ ਦੇ ਨਾਲ
ਹਾਂਜੀ ਹਾਂਜੀ
ਲੁੱਕ ਗਏ।
ਤੇ ਜਿਹੜੇ ਲੋਕ ਸਵਾਰ ਜਿਹੜੇ ਖੜੇ ਸੀ, ਸਵਾਰੀਆਂ ਖੜੀਆਂ ਸੀ, ਸਾਰੇ ਭੱਜ ਦੌੜ ਗਏ?
ਸਾਰੇ ਭੱਜ ਗਏ ਸੀਗੇ।
ਟ੍ਰੈਫਿਕ ਜਿਹੜੀ ਸੀ?
ਟ੍ਰੈਫਿਕ ਸਾਰੇ ਹੀ।
ਹਾਂਜੀ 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 ਆ ਗਈ ਸੀ, ਆ ਗਈ ਸੀ।
ਥਾਣਾ ਪੁਲਿਸ ਪੁਲਿਸ ਆ ਗਈ ਮੌਕੇ ਤੇ? ਫੇਰ ਵੀ ਕੋਈ ਕੋਈ ਨਾ ਕੋਈ ਗੱਲ ਪਤਾ ਹੋਊਗੀ ਨੱਠੇ ਕਿਉਂ?
ਨਹੀਂ, ਕੋਈ ਵੀ ਕੋਈ ਵੀ ਨਹੀਂ। ਮਹਾਰਾਜ, ਇੱਥੇ ਨੱਠਣਾ ਹੀ ਪੈਂਦਾ ਹੁੰਦਾ।
ਫੇਰ ਵੀ ਕਿੰਨੀਆਂ ਗੋਲੀਆਂ ਤਾੜ ਤਾੜ ਹੋ ਰਹੀਆਂ ਸੀ?
ਪਤਾ ਨਹੀਂ ਭਾਜੀ, ਅਸੀਂ ਤਾਂ ਭੱਜ ਗਏ ਸੀ।
ਪੰਦਰਾਂ ਵੀਹ ਪੱਚੀ ਨਹੀਂ, ਗੱਡੀਆਂ ਸਾਹਮਣੇ ਸਾਹਮਣੇ ਖੜੀਆਂ ਸੀ ਜਾਂ ਆਲੇ ਦੁਆਲੇ?
ਕੋਈ ਨਹੀਂ ਪਤਾ ਨਾ ਨਾ। ਨਹੀਂ, ਆਪਾਂ ਦੇਖੇ ਨਹੀਂ ਕੁਛ, ਦੇਖੇ ਨੀ।
ਦੇਖੇ ਨਹੀਂ।
ਭੱਜ ਗਏ, ਭੱਜਣਾ ਹੀ ਪੈਣਾ ਭਾਜੀ।
ਡਰ ਕੇ ਡਰ ਕੇ ਦੌੜੇ ਆ।
ਡਰ ਕੇ ਦੌੜਨਾ ਪੈਣਾ ਭਾਜੀ, ਜਦ ਦਹਿਸ਼ਤ ਇੰਨੀ ਹੋਵੇ।
ਆਪਣੀ ਦੁਕਾਨ ਤੇ ਸੀਗੇ ਤੇ ਜਿੱਦਾਂ ਕੋਈ ਆਵਾਜ਼ ਆਈ ਨਾ, ਕੋਈ ਮਤਲਬ ਜਿੱਦਾਂ ਪਟਾਕਾ ਚੱਲਣ ਦੀ ਆਵਾਜ਼ ਹੁੰਦੀ ਜਾਂ ਕਹਿ ਲਓ ਜਿੱਦਾਂ ਮੋਟਰਸਾਈਕਲ ਦੇ ਨਹੀਂ ਪਟਾਕੇ ਵਜਾਉਂਦੇ, ਇਸ ਤਰ੍ਹਾਂ ਪਹਿਲਾਂ ਆਵਾਜ਼ ਆਈ। ਉਹ ਆਵਾਜ਼ ਨੂੰ ਦੇਖ ਕੇ ਆਪਾਂ ਜਿੱਦਾਂ ਗਾਹਕ ਕਸਟਮਰ ਸੀਗੇ ਮੇਰੇ ਕੋਲ ਉਸ ਟਾਈਮ, ਇੱਥੇ ਲੇਡੀ ਸੀਗੀਆਂ ਕਾਫੀ ਜਣੀਆਂ, ਤੇ ਜਿੱਦਾਂ ਬਾਹਰ ਦੇਖਿਆ ਵੀ ਕੁਛ ਨਹੀਂ, ਪਹਿਲਾਂ ਇੱਕ ਚੱਲੀ, ਦੋ ਚੱਲੀ, ਤਿੰਨ, ਏਦਾਂ ਮਤਲਬ ਚੱਲਦੀਆਂ ਗਈਆਂ। ਜਿੱਦਾਂ ਅੱਗੇ ਨੂੰ ਥੋੜਾ ਅੱਗੇ ਲੰਘ ਗਏ ਦੁਕਾਨ ਤੋਂ ਤੇ ਉੱਥੇ ਜਾ ਕੇ ਮਤਲਬ ਗੱਡੀਆਂ ਫਸ ਗਈਆਂ ਰਸ਼ ਕਾਰਨ, ਕਿਉਂਕਿ ਬੱਸ ਸਟੈਂਡ ਤੁਹਾਨੂੰ ਪਤਾ ਰਸ਼ ਇੱਥੇ ਕਿੰਨਾ ਜ਼ਿਆਦਾ, ਦੁਪਹਿਰ ਦਾ ਸਮਾਂ ਸੀਗਾ। ਗੱਡੀਆਂ ਫਸ ਗਈਆਂ, ਗੱਡੀ ਖੜ ਖੜੀ ਗੱਡੀ ਤੇ ਮਤਲਬ ਪਿਛਲੀ ਗੱਡੀ 'ਚੋਂ ਬੰਦੇ ਨੇ ਬਹੁਤ ਸਾਰੀਆਂ ਗੋਲੀਆਂ ਚਲਾਈਆਂ।
ਭਾਈ ਸਾਹਿਬ, ਕਿੰਨੀਆਂ ਗੱਡੀਆਂ ਸੀਗੀਆਂ?
ਦੋ ਗੱਡੀਆਂ ਸੀਗੀਆਂ ਜੀ ਦੇਖੀਆਂ ਜਿਹੜੀਆਂ, ਬਾਕੀ ਪਤਾ ਨਹੀਂ ਅੱਗੇ ਪਿੱਛੇ ਵੀ ਹੋ ਸਕਦੀਆਂ ਗੱਡੀਆਂ।
ਆਈਆਂ ਕਿੱਧਰੋਂ ਗੱਡੀਆਂ?
ਆਈਆਂ ਬੱਸ ਸਟੈਂਡ ਵੱਲੋਂ ਜੀ।
ਬੱਸ ਸਟੈਂਡ ਵੱਲੋਂ ਆਈਆਂ। ਇਹ ਇਹ ਵੀ ਪਤਾ ਲੱਗਾ ਕਿ ਪਿੱਛੋਂ ਗੋਲੀ ਚੱਲਦੀ ਆਈ ਆ?
ਹਾਂਜੀ, ਨਹੀਂ ਪਿੱਛੇ ਦਾ ਪਤਾ ਨਹੀਂ ਜੀ ਕੁਛ, ਇੱਥੇ ਦੁਕਾਨ ਦੇ ਮੂਹਰੇ ਜ਼ਰੂਰ ਇੱਥੇ ਚੱਲੀ ਆ, ਏਦਾਂ ਨਹੀਂ ਪਤਾ ਜੀ ਗੱਡੀਆਂ 'ਚ ਕਿੰਨੇ ਬੰਦੇ ਸੀਗੇ।
ਕਿੰਨੇ ਬੰਦੇ ਸੀ ਗੱਡੀਆਂ 'ਚ ਜੀ?
ਇੱਕ ਗੱਡੀ ਤਾਂ ਫੁੱਲੇ ਹੀ ਸੀਗੀਆਂ ਮਤਲਬ।
ਅੱਛਾ ਜੀ, ਕਿੰਨੇ ਕੁ ਫਾਇਰ ਹੋਏ ਤੁਹਾਡੇ ਤੇ ਗੋਲ?
ਹਾਂਜੀ, ਫਾਇਰ ਤਾਂ ਜੀ ਗਿਣਤੀ ਨਹੀਂ ਹੋਈ ਗਏ ਪੈਂਤੀ ਚਾਲੀ ਦਾ, ਸ਼ਾਇਦ ਵੱਧ ਵੀ ਹੋ ਸਕਦੇ ਆ, ਕਿਉਂਕਿ ਲਗਾਤਾਰ ਹੀ ਚੱਲੀ ਗਈਆਂ।
ਅੱਛਾ ਜੀ। ਅੱਛਾ ਜੀ। ਅ- ਅ, ਜ਼ਖਮੀ ਕਿੰਨੇ ਹੋਏ ਜੀ?
ਇੱਕ ਤੇ ਇੱਕ ਨੂੰ ਤਾਂ ਹਸਪੀਟਲ ਲੈ ਗਏ ਜੀ ਪੁਲਿਸ, ਐਂਬੂਲੈਂਸ ਆਈ ਪੁਲਿਸ ਦੀ।
ਅੱਛਾ ਜੀ।
ਪਹਿਲਾਂ ਕਾਫੀ ਦੇਰ ਤਾਂ ਚਲੋ ਪਬਲਿਕ ਵੀ ਡਰ ਜਾਂਦੀ ਇੱਧਰ ਦੇ ਮਾਹੌਲ ਦੇ ਵਿੱਚ, ਉਹ ਭੱਜ ਗਏ ਜਿਹੜੇ ਗੋਲੀਆਂ ਮਾਰਨ ਵਾਲੇ ਸੀ। ਉਹ ਜਿਹਦੇ ਵਿਚਾਰੇ ਤੇ ਗੋਲੀਆਂ ਲੱਗੀਆਂ ਹੋਈਆਂ ਸੀ ਉਹਨੂੰ ਵੀ ਕੋਈ ਹੱਥ ਨਹੀਂ ਪਾ ਰਿਹਾ ਸੀ। ਫਿਰ ਇੱਕ ਪੁਲਿਸ ਮੁਲਾਜ਼ਮ ਆਇਆ, ਉਹਨੂੰ ਬਾਜ ਮਾਰੀ, ਫੇਰ ਕਿਤੇ ਜਾ ਕੇ ਉਹਨੂੰ ਕੱਢਿਆ ਗੱਡੀ ਦੇ ਵਿੱਚੋਂ, ਥੋੜ੍ਹੇ ਜਿਹੇ ਸਾਹ ਹੈਗੇ ਸੀ ਉਹਦੇ, ਤੇ ਉਹਨੂੰ ਤੁਰੰਤ ਜਿਹੜਾ ਆ ਫਿਰ ਹਸਪੀਟਲ ਲੈ ਗਏ।
ਕੁੱਲ ਕਿੰਨੇ ਜ਼ਖਮੀ ਹੋਏ ਤੁਹਾਡੇ ਪਤਾ ਤੁਹਾਨੂੰ?
ਗੱਡੀ 'ਚੋਂ ਤਾਂ ਉਸ ਟਾਈਮ ਇੱਕੋ ਹੀ ਨਿਕਲਿਆ, ਪਹਿਲਾਂ ਲੱਗਦਾ ਸੀ ਪਤਾ ਨਹੀਂ ਇੱਕ ਜਾਂ ਦੋ, ਹੋ ਸਕਦਾ ਵੱਧ ਵੀ ਹੋਣਗੇ, ਕੋਈ ਭੱਜ ਭੁੱਜ ਵੀ ਗਏ ਹੋਣਗੇ।
ਅੱਛਾ ਜੀ। ਇਹ ਜਿਹੜੇ ਜ਼ਖਮੀ ਹੋਏ ਇੱਥੇ ਕਿਤੇ ਨੇੜੇ ਤੇੜੇ ਖੜੇ ਸੀਗੇ ਕਿ
ਨਹੀਂ ਨਹੀਂ, ਗੱਡੀਆਂ ਆਈਆਂ ਜੀ,
ਉਹ ਜ਼ਖਮੀ ਉਹ ਵੀ ਗੱਡੀਆਂ 'ਚ ਸੀ?
ਦੋਨੇ ਗੱਡੀਆਂ ਹੀ ਸੀਗੀਆਂ ਜੀ, ਇੱਕ ਗੱਡੀ 'ਚੋਂ ਦੂਸਰੀ ਗੱਡੀ 'ਚ ਗੋਲੀਆਂ ਚੱਲਦੀਆਂ ਸੀਗੀਆਂ।
ਅੱਛਾ, ਓਕੇ ਓਕੇ।
ਇੱਥੇ ਰਸ਼ ਪੈ ਗਿਆ, ਫਿਰ ਉਤਰ ਕੇ ਮਾਰੀਆਂ ਉਹਨਾਂ ਨੇ।